ਇਹ ਮਾਮਲਾ ਹੈ ਕਿ ਮੇਰੀ ਪੋਤਰੀ ਹੋਈ ਸੀ ਜੀ 11/11/2024 ਦੀ ਜੀ, ਬਿਲਕੁਲ ਠੀਕ ਠਾਕ ਚੱਲ ਰਹੀ ਹੈ ਜੀ। 13, 14, 15 ਤਰੀਕ ਦੇ ਲੱਗ ਸਕੇ ਬੱਚੀ ਨੇ ਦੁੱਧ ਜਿਹੜਾ ਨਾ ਘੱਟ ਪੀਣਾ ਸ਼ੁਰੂ ਕੀਤਾ ਜੀ, ਕਿ ਪੂਰੀ ਖੁਰਾਕ ਨਹੀਂ ਸੀ ਲੈ ਰਹੀ ਸੀ। ਅਸੀਂ ਆ ਕੇ ਇਹਨਾਂ ਨੂੰ, ਚੇਤਨ ਨੰਦਾ ਜੀ ਨੂੰ ਦਿਖਾਇਆ। ਇਹਨਾਂ ਨੇ ਦੇਖਿਆ, 20 ਦਸੰਬਰ ਨੂੰ ਦਿਖਾਇਆ, ਕਿਉਂਕਿ 19 ਨੂੰ ਸਵਾ ਮਹੀਨਾ ਹੋਇਆ ਜੀ, ਤੇ 20 ਤਰੀਕ ਨੂੰ ਆ ਕੇ ਇੱਥੇ ਚੈੱਕਅਪ ਕਰਾਇਆ। ਇਹਨਾਂ ਨੇ ਤਾਂ ਕਿਹਾ ਵੀ ਬੱਚਾ ਥੋੜੀ ਜਿਹੀ ਪੋਟੀਆਂ ਕਰਿਆ ਕਰਦਾ ਤੇ ਦੁੱਧ ਨਹੀਂ ਪੀ ਰਿਹਾ। ਇਹਨਾਂ ਨੇ ਜੋ ਰਿਪੋਰਟ ਲੈਣੀ ਸੀ, ਆਪਣੇ ਟੈਸਟ ਜਿਹੜੇ ਉਹ ਲਏ, ਕਹਿੰਦੇ ਸੀ ਕਿ ਬਿਲਕੁਲ ਓਕੇ ਆ ਜੀ, ਕੋਈ ਪ੍ਰੋਬਲਮ ਨਹੀਂ ਇਹੋ ਜੀ, ਬੱਚਾ ਕਈ ਵਾਰ ਇਸ ਤਰ੍ਹਾਂ ਸ਼ੁਰੂ ਸ਼ੁਰੂ ਤੋਂ ਦੁੱਧ ਬੱਚਾ ਘੱਟ ਪੀਂਦਾ, ਤੁਸੀਂ ਇਹ ਮੈਡੀਸਨ ਲਓ। 6 ਦਿਨ ਦੀ ਸਾਨੂੰ ਇਹਨਾਂ ਨੇ ਮੈਡੀਸਨ ਦਿੱਤੀ ਜੀ, ਉਹਦੇ ਵਿੱਚੋਂ ਕੋਈ ਵੀ ਇੰਪਰੂਵਮੈਂਟ ਨਹੀਂ ਹੋਈ, ਨਾ ਬੱਚੇ ਦਾ ਭੁੱਖ ਖੁੱਲੀ, ਨਾ ਜਿੰਨਾ ਦੁੱਧ ਉਨਾ ਹੀ ਪੀਂਦਾ ਸੀ।
ਸਗੋਂ ਅੱਗੇ ਨਾ ਵਧਿਆ ਜਿਹੜਾ ਨੁਕਸ।
26 ਤਰੀਕ ਨੂੰ ਜਦੋਂ ਆਏ ਆ, 26 ਤਰੀਕ ਨੂੰ ਆ ਕੇ ਫਿਰ ਚੈੱਕਅਪ ਕਰਵਾਇਆ, ਇਹਨੇ ਦਵਾਈ ਉਹ ਰਿਪੀਟ ਕੀਤੀ। ਫਿਰ ਉਹ ਸਗੋਂ 30 ਤਰੀਕ ਤੱਕ ਆਂਦਾ, 30 ਤਰੀਕ ਤੱਕ ਜਿਹੜਾ ਨਾ ਬੱਚੇ ਦੀ ਜਿਹੜੀ ਹੈ ਨਾ ਉਹ ਨੁਕਸਾਨ ਹੋਇਆ ਕਿ ਕੋਈ ਫਾਇਦਾ ਨਹੀਂ ਹੋਇਆ ਉਹਨੂੰ। ਫਿਰ ਅਸੀਂ ਆ ਕੇ 30 ਤਰੀਕ ਨੂੰ ਆ ਕੇ ਦੱਸਿਆ ਕਿ ਇਸ ਤਰ੍ਹਾਂ ਦਾ ਕਰਕੇ ਪ੍ਰੋਬਲਮ ਹੈ ਸਾਰੇ। ਇਹਨੇ ਕਿਹਾ ਕਿ ਬੱਚੇ ਦਾ ਜਿਹੜਾ ਨਾ ਮੂੰਹ ਪੱਕਿਆ ਦਾ, ਤੁਸੀਂ ਇਹ ਜਿਹੜੇ ਡ੍ਰੌਪ ਡਰੂਪ ਜਿਹੜੇ ਨਾ ਪਾਓ ਤੇ ਕੋਈ ਨਹੀਂ, ਪੈ ਜਾਏਗਾ ਫਰਕ ਜੀ। ਤੇ ਨਾਲੇ ਇਹਨੇ ਇੱਕ ਦੁੱਧ ਲਿਖ ਕੇ ਦੇ ਦਿੱਤਾ ਸਾਨੂੰ, ਅਸੀਂ ਉਹ ਦੁੱਧ ਵੀ ਲੈ ਗਏ ਜੀ। ਉਹ ਦੁੱਧ ਪੀਣ ਦੇਣ ਨਾਲ ਬੱਚੇ ਦੀ ਬਿਲਕੁਲ ਹੀ ਭੁੱਖ ਬੰਦ ਹੋ ਗਈ। 30 ਤਰੀਕ, 31 ਤਰੀਕ ਨੂੰ ਫਿਰ ਅਸੀਂ ਆਏ, ਜਦੋਂ 31 ਨੂੰ ਉਹਨੇ ਚੈੱਕਅਪ ਕੀਤਾ, ਕਹਿੰਦਾ ਕਿ ਬੱਚੇ ਦਾ ਮੂੰਹ ਪੱਕਿਆ ਦਾ ਤਾਂ ਨਹੀਂ ਦੁੱਧ ਪੀ ਰਿਹਾ। ਜਦੋਂ ਡ੍ਰੌਪ ਦਿੱਤੇ ਇਹਨੇ, ਡ੍ਰੌਪ ਆਏ ਪਾਏ ਤੇ ਬੱਚੇ ਦਾ ਤਾਂ ਬਿਲਕੁਲ ਹੀ ਕੋਈ ਖਾਣਾ ਪੀਣਾ, ਕੋਈ ਗਲੇ 'ਚ ਚੀਜ਼ ਪੈਣੀ ਬੰਦ ਹੋ ਗਈ। ਅਸੀਂ 1 ਜਨਵਰੀ ਨਵੇਂ ਸਾਲ ਆਏ ਫਿਰ ਜੀ, ਇਹਨੇ ਕਿਹਾ ਕਿ ਬੱਚਾ ਐਡਮਿਟ ਕਰਨੇ ਪੈਣਾ। ਅਸੀਂ ਕਿਹਾ ਕਰ ਲਓ ਜੀ। ਬੱਚਾ ਐਡਮਿਟ ਕੀਤਾ, ਇਹਨੇ ਆਪਣਾ ਟ੍ਰੀਟਮੈਂਟ ਜਿਹੜਾ ਸ਼ੁਰੂ ਕੀਤਾ। 2 ਤਰੀਕ ਨੂੰ ਬੱਚੇ ਦੀਆਂ ਲੱਤਾਂ ਸੁੱਜ ਗਈਆਂ, ਸਰੀਰ ਸੁੱਜ ਗਿਆ, ਸਭ ਕੁਝ ਜਿਹੜਾ ਇਹ, ਸਰੀਰ ਕੰਮ ਕਰਨਾ ਬੰਦ ਕਰ ਗਿਆ। ਮੈਂ 3 ਤਰੀਕ ਨੂੰ ਉਹਨਾਂ ਨੂੰ ਕਿਹਾ ਵੀ ਹੈ ਕਿ ਡਾਕਟਰ ਸਾਹਿਬ, ਜੇ ਫਰਕ ਨਹੀਂ ਪੈਂਦਾ ਤਾਂ ਸਾਨੂੰ ਜਵਾਬ ਦੇ ਦਿਓ। ਨਹੀਂ, ਕੋਈ ਗੱਲ ਨਹੀਂ ਜੀ, ਪੈ ਜਾਏਗਾ ਫਰਕ, ਤੁਸੀਂ ਇਹ ਵਿਜੇ ਕੋਲ ਸਕੈਨਿੰਗ ਕਰਾ ਲਿਓ। ਅਸੀਂ ਵਿਜੇ ਕੋਲ ਸਕੈਨਿੰਗ ਕਰਵਾ ਕੇ, ਐਕਸਰਾ ਕਰਾ ਕੇ ਦਿਖਾਇਆ, ਕੋਈ ਗੱਲ ਨਹੀਂ, ਨਾਰਮਲ ਗੱਲ ਹੈ, ਹੋ ਜਾਏਗਾ ਸਭ ਠੀਕ ਜੀ। 6 ਤਰੀਕ ਤੱਕ ਇਹਨੇ ਬੱਚੇ ਨੂੰ ਸਾਡੇ ਕੋਲ ਰੱਖ ਛੜਿਆ, ਆਪਣੇ ਕੋਲ ਰੱਖ ਛੜਿਆ। 6 ਤਰੀਕ ਨੂੰ ਪੇਮੈਂਟਾਂ ਲੈ ਕੇ ਰਾਤੀ 8 ਵਜੇ ਨਾਲ ਸਾਨੂੰ ਇਹਨੇ ਜਵਾਬ ਦਿੱਤਾ ਕਿ ਪੀਜੀਆਈ ਲੈ ਜਾਓ।
ਵਿਦਆਊਟ ਕੋਈ ਰਿਪੋਰਟ ਚੈੱਕ
ਬਜਾਏ ਵਿਦਆਊਟ ਕੋਈ ਰਿਪੋਰਟ ਚੈੱਕ
ਬਿਨਾਂ ਕੋਈ ਟੈਸਟ ਕੀਤੇ ਮੂੰਹ ਨਾਲ ਹੀ ਕਹਿਤਾ ਪੇਮੈਂਟ ਲੈਣ ਤੋਂ ਬਾਅਦ ਵੀ ਤੁਸੀਂ ਇਹਨਾਂ ਨੂੰ ਲੈ ਜਾਓ।
ਤੇ ਉਹ ਅਸੀਂ ਫਿਰ
ਕਿੰਨੇ ਦਿਨ ਇੱਥੇ ਬੱਚੇ ਦਾ ਇਲਾਜ ਚੱਲਦਾ ਰਿਹਾ?
6 ਦਿਨ ਬੱਚਾ, 15 ਦਿਨ ਤੁਸੀਂ ਲਾ ਲਓ ਜੀ, 20 ਤਰੀਕ ਨੂੰ ਆਏ ਜੀ, 20 ਤੇ 11 ਦਿਨ 31 ਹੋ ਗਏ ਜੀ, 31 ਤੇ 6 ਲਾ ਲਓ, ਕਿੰਨੇ ਹੋ ਗਏ ਜੀ?
ਅੰਮ੍ਰਿਤਸਰ ਕਿੰਨੇ ਦਿਨ ਇਲਾਜ ਚੱਲਿਆ?
18 ਜੀ, ਹਾਂਜੀ।
ਇੱਕ ਦਿਨ।
ਅੰਮ੍ਰਿਤਸਰ ਸਿਰਫ ਇੱਕੋ ਦਿਨ ਹੀ ਆਪਾਂ ਗਏ, 6 ਤਰੀਕ ਨੂੰ ਉਹਨਾਂ ਨੇ ਸਾਨੂੰ ਭੇਜਿਆ, 11:30 ਵਜੇ ਨਾਲ ਪੁੱਜਿਆ ਤੇ ਕੱਲ ਉਹਦੀ 9:30 ਵਜੇ ਨਾਲ 10 ਵਜੇ ਡੈਥ ਹੋਈ ਹੈ ਜੀ।
ਡਾਕਟਰਾਂ ਨੇ ਕੀ ਰੀਜਨ ਦੱਸਿਆ ਅੰਮ੍ਰਿਤਸਰ ਆ ਕੇ?
ਡਾਕਟਰ ਨੇ ਰੀਜ਼ਨ ਇਹ ਦੱਸਿਆ ਵੀ ਕੁੜੀ ਦੀਆਂ ਪੁਤਲੀਆਂ ਜਿਹੜੀ ਉਹ ਡੈਡ ਕਰ ਚੁੱਕਾ ਜੀ, ਗੁਰਦੇ ਫੇਲ ਹੋ ਗਏ ਦੇ ਨੇ ਜੀ, ਪੂਰੇ ਸਰੀਰ ਤੇ ਸੋਜਨ ਹੋਈ ਦੀ ਹੈ ਜੀ, ਬ੍ਰੇਨ ਨੂੰ ਅਟੈਕ ਹੋਇਆ ਦਾ ਜੀ। ਸੋ ਬੱਚਾ ਜਿਹੜਾ ਸਿਰਫ ਕੱਲਾ 10% ਕੁ ਸਾਡੇ ਕੋਲ ਹੈ। ਸ਼ੂਗਰ ਜਿਹੜੀ ਹੈ ਇਹਦੀ 12 ਰਹਿ ਗਈ ਦੀ ਹੈ ਜੀ ਤੇ ਹਾਰਟ ਪਲਸ ਜਿਹੜੀ ਹੈ ਉਹ ਚੱਲਦੀ ਪਈ ਹੈ 40 ਹੈ ਜੀ। ਵੈਂਟੀਲੇਟਰ ਦੀ ਮਸ਼ੀਨ ਜਿਹੜੀ ਲੱਗਣੀ ਸੀ ਉਹ ਨਹੀਂ ਇਹਨੇ ਲਾਈ ਦੀ, ਆਕਸੀਜਨ ਦੀ ਵੀ ਕਮੀ ਰਹੀ ਹੈ, ਜਿਸ ਕਰਕੇ ਬੱਚੇ ਨੂੰ ਜਿਹੜੀ ਹੈ ਨਾ ਹੁਣ ਬਚਾਉਣਾ ਬੜਾ ਔਖਾ ਹੈ ਜੀ।
ਹੁਣ ਕੀ ਲੱਗਦਾ ਹੈ ਕਿ
ਹੁਣ ਸਾਡਾ ਇਹ ਹੈ ਕਿ ਸਾਡੀ ਹੋਰ ਕੋਈ ਮੰਗ ਨਹੀਂ ਕਿ ਸਾਡਾ ਬੱਚਾ ਇਹਨੇ ਮਾਰਿਆ ਜੀ।
ਇਹ ਤੇ ਕਾਰਵਾਈ ਹੋਣੀ ਚਾਹੀਦੀ।
ਹੱਸਦਾ ਖੇਡਦਾ ਬੱਚਾ ਇਹਨੇ ਸਾਡਾ ਨੂੰਹ ਰਾਣੀ ਦੀ ਗੋਦੀ ਨੂੰ ਜੋੜ ਉਜਾੜ ਦਿੱਤੀ ਹੈ। ਮੈਂ ਕਹਿੰਦਾ ਕਿ ਉੱਤੇ ਕਾਰਵਾਈ ਹੋਵੇ, ਪਰਚਾ ਉੱਤੇ ਦਰਜ ਕਰਕੇ ਇਹਨੂੰ ਅੰਦਰ ਸੁੱਟਿਆ ਜਾਏ।
ਔਰ ਦੂਸਰੀ ਗੱਲ ਇਹ ਵਾ ਵੀ ਸਾਨੂੰ ਅੱਧੇ ਆ ਉੱਥੇ ਅਸੀਂ ਜਦੋਂ ਪਰਸੋਂ ਸਾਨੂੰ ਉਹਨਾਂ ਨੇ ਪੇਮੈਂਟ ਲੈਣ ਤੋਂ ਬਾਅਦ ਕਿਹਾ ਕਿ ਇੱਥੋਂ ਲੈ ਜਾਓ, ਤੇ ਅਸੀਂ ਸਾਰੇ ਹੈਰਾਨ ਪਰੇਸ਼ਾਨ ਹੋ ਗਏ ਵੀ ਧੁੰਦ ਪਈ ਆ, 8:30 ਵਜੇ ਰਾਤ ਨੂੰ ਅਸੀਂ ਕਿੱਥੇ ਲੈ ਕੇ ਜਾਈਏ? ਜੇ ਤੁਸੀਂ ਜਵਾਬ ਦੇਣਾ ਸੀ ਸਾਨੂੰ ਦੁਪਹਿਰੀ ਕਹਿਣ ਦੇ ਵੀ ਅਸੀਂ ਲੈ ਜਾਈਏ। ਜਦੋਂ ਅਸੀਂ ਸਰ ਇੱਥੇ ਮਤਲਬ ਉਹਨਾਂ ਨਾਲ ਗੱਲਬਾਤ ਥੋੜਾ ਜਿਹਾ ਕਿਹਾ ਵੀ ਤੁਸੀਂ ਇੱਦਾਂ ਕਿੱਦਾਂ ਕਰ ਰਹੇ ਹੋ, ਸਾਰੇ ਡਾਕਟਰਾਂ ਦੀ ਟੀਮ ਇੱਥੇ ਇਹਨਾਂ ਨੇ ਸੱਦ ਲਈ ਹੈ, ਠੀਕ ਹੈ। ਸਾਡੇ ਤੇ ਪ੍ਰੈਸ਼ਰ ਪਾਇਆ ਗਿਆ ਵਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਬੱਚੇ ਨੇ ਬਚਣਾ ਨਹੀਂ ਹੈਗਾ, ਲੇਕਿਨ ਬੱਚਾ ਜੇ ਡੈੱਡ ਹੋਵੇ ਤੇ ਇਸ ਹਸਪੀਟਲ ਵਿੱਚ ਡੈੱਡ ਨਾ ਹੋਵੇ, ਕਿਤੇ ਹੋਰ ਜਾ ਕੇ ਡੈੱਡ ਹੋਵੇ ਤਾਂ ਕਿ ਕਿਸੇ ਹੋਰ ਦਾ ਨਾਂ ਲੱਗੇ, ਠੀਕ ਹੈ। ਸਾਡੇ ਤੇ ਪ੍ਰੈਸ਼ਰ ਪਾਇਆ ਗਿਆ, ਉਹ ਬਕਾਇਦਾ ਮਤਲਬ ਇਹਨਾਂ ਨੇ ਕੀ ਕਹਿੰਦੇ ਆ ਆਪਣੀ ਡਾਕਟਰਾਂ ਦੀ ਟੀਮ ਵੀ ਸੱਦ ਲਈ, ਪੁਲਿਸ ਵੀ ਸੱਦ ਲਈ, ਹਨਾ। ਡਾਕਟਰਾਂ ਨੇ ਸਾਨੂੰ, ਜਿਹੜੇ ਪ੍ਰਾਈਵੇਟ ਡਾਕਟਰ ਉਹਨਾਂ ਨੇ ਦਬਕੇ ਵੀ ਮਾਰੇ, ਉਹਨਾਂ ਨੇ ਸਾਨੂੰ ਦਬਕੇ ਮਾਰੇ, ਸਾਨੂੰ ਉਹਨਾਂ ਨੇ ਬੜੀ ਮਤਲਬ ਗਲਤ ਅਭੱਦਰ ਭਾਸ਼ਾ ਨਾਲ ਕਿਹਾ ਵੀ ਲੈ ਕੇ ਜਾਂਦੇ ਕਿ ਨਹੀਂ ਜਾਂਦੇ ਤੁਸੀਂ ਇੱਥੋਂ, ਹਾਂ ਸਾਡਾ ਕੋਈ ਨਹੀਂ, ਹਾਂ ਹਨਾ।
ਦੋ ਤਿੰਨ ਜਣੇ ਦੀ ਸ਼ਰਾਬ ਪੀਤੀ ਦੀ।
ਤੇ ਮਤਲਬ ਕਹਿਣ ਦਾ ਮਤਲਬ ਹੈ ਕਿ ਜਿਹੜੀ ਪ੍ਰਾਈਵੇਟ ਹਸਪੀਟਲਾਂ ਦੀ ਗੁਰਦਾਸਪੁਰ ਆਏ ਦਿਨ ਜਿਹੜੀਆਂ ਹੋ ਰਹੀਆਂ ਨਾ, ਇਹ ਕਈ ਵਾਰੀ ਮੈਨੂੰ ਐਵੇਂ ਲੱਗਦਾ, ਮੈਂ ਪ੍ਰਸ਼ਾਸਨ ਵੀ ਘੇਰਨਾ ਚਾਹਾਂਗਾ ਕਿ ਇਹਦਾ ਜ਼ਿੰਮੇਦਾਰ ਪ੍ਰਸ਼ਾਸਨ ਹੀ ਆ। ਇਹ ਸਰਕਾਰੀ ਹਸਪੀਟਲਾਂ ਦੇ ਜਿਹੜੇ ਹਾਲਾਤ ਕੀਤੇ ਆ, ਉਹ ਐਵੇਂ ਲੱਗਦਾ ਵੀ ਉਹਨਾਂ ਨੇ ਇਹ ਹਾਲਾਤ ਬੁਰੇ ਕਰਕੇ ਨਾ ਸਾਨੂੰ ਜਿਹੜੇ ਭੁੱਖੇ ਸ਼ਹਿਰਾਂ ਦੇ ਅੱਗੇ ਸੁੱਟ ਦਿੰਦੇ ਆ। ਗੁਰਦਾਸਪੁਰ ਐਡਾ ਵੱਡਾ ਸ਼ਹਿਰ ਆ, ਐਡੀ ਗਿਣਤੀ ਦੇ ਲੋਕ ਆ, ਤੁਸੀਂ ਸਰਕਾਰੀ ਹਸਪੀਟਲ ਦੇ ਵਿੱਚ ਜਾ ਕੇ ਵੇਖੋ ਤੇ ਵੈਂਟੀਲੇਟਰ ਦੀ ਸੁਵਿਧਾ ਹੈਗੀ ਆ, ਪਤਾ ਕਰੋ। ਸਿਰਫ ਸਾਡੇ ਸ਼ਹਿਰ ਦਾ ਕੋਈ ਨੁਮਾਇੰਦਾ, ਕੋਈ ਸਰਕਾਰੀ, ਕੋਈ ਹੈਲਥ ਨਾਲ ਰਿਲੇਟਡ ਕੋਈ ਪ੍ਰਧਾਨ ਬਣ ਜਾਂਦਾ ਤੇ ਅਸੀਂ ਫੁੱਲਾਂ ਦੇ ਹਾਰ ਪਾ ਕੇ ਗਲੇ ਦਾ ਸਵਾਗਤ ਕਰਨਾ ਸ਼ੁਰੂ ਕਰ ਦਿੰਦੇ ਆ। ਪਰ ਤੁਸੀਂ ਸਰਕਾਰੀ ਹਸਪੀਟਲ ਜਾ ਕੇ ਦੇਖੋ, ਉੱਥੇ ਫਸਟ ਏਡ ਵੀ ਨਹੀਂ ਦਿੰਦੇ। ਜਦੋਂ ਜਾਈਏ ਉੱਥੇ ਹਮੇਸ਼ਾ ਅੰਮ੍ਰਿਤਸਰ ਲੈ ਜਾਓ ਜੀ, ਅੰਮ੍ਰਿਤਸਰ ਲੈ ਜਾਓ ਜੀ। ਤੇ ਜਦੋਂ ਅੰਮ੍ਰਿਤਸਰ ਜਾਂਦੇ ਆ ਗੁਰੂ ਨਾਨਕ ਹਸਪੀਟਲ 'ਚ ਐਸੇ ਕਈ ਕੇਸ ਆ, ਮੈਂ ਕਈ ਐਸੀ ਪ੍ਰਾਈਵੇਟ ਸੰਸਥਾਵਾਂ ਨਾਲ ਜੁੜਿਆ ਆ ਵੀ ਇੱਥੋਂ ਹੁੰਦਾ ਕੀ ਆ ਕਿ ਸਰਕਾਰੀ ਹਸਪੀਟਲ ਵਿੱਚ ਨਹੀਂ ਨਹੀਂ ਤੁਹਾਡਾ ਬੰਦਾ ਬੜਾ ਸੀਰੀਅਸ ਆ, ਤੁਸੀਂ ਅੰਮ੍ਰਿਤਸਰ ਲੈ ਜਾਓ। ਉਹ ਇੱਕ ਟੀਕਾ ਲਾ ਕੇ ਵੀ ਰਾਜੀ ਨਹੀਂ ਹੁੰਦੇ ਤੇ ਜਦੋਂ ਉੱਥੇ ਜਾਂਦੇ ਆ ਉਹ ਕਹਿੰਦੇ ਤੁਹਾਨੂੰ ਕਿਹਨੇ ਭੇਜਿਆ ਇੱਥੇ, ਤੁਹਾਨੂੰ ਕਿਹਨੇ ਭੇਜਿਆ, ਤੁਹਾਨੂੰ ਤਾਂ ਲੋੜ ਹੀ ਨਹੀਂ ਇੱਥੇ ਆਉਣ ਦੀ, ਤੁਹਾਡਾ ਤੇ ਇਹ ਟ੍ਰੀਟਮੈਂਟ ਹੀ। ਇਹ ਹਾਲ ਸਾਰਾ ਪ੍ਰਸ਼ਾਸਨ ਦਾ, ਇਹ ਉਹ ਸਰਕਾਰੀ ਤੰਤਰ ਜਿਹੜਾ ਡਾਕਟਰਾਂ ਨਾਲ ਤੇ ਮੈਡੀਕਲ ਮਾਫੀਆ ਨਾਲ ਜੁੜਿਆ ਹੋਇਆ, ਇਹ ਲੋਕਾਂ ਨੂੰ ਜਿਹੜਾ ਲੁੱਟ ਰਿਹਾ ਵਾ, ਅਸੀਂ ਉਹਦੇ ਖਿਲਾਫ ਆਵਾਜ਼ ਉਠਾਉਣਾ ਚਾਹੁੰਦੇ ਆ ਤੇ ਉਹਦੇ ਖਿਲਾਫ ਆਪਣੀ ਆਵਾਜ਼ ਚੁੱਕਦੇ ਪਏ ਹਾਂ।
ਬੈਠੇ ਨੇ, ਇਹ ਕਹਿੰਦੇ ਨੇ ਵੀ ਇਦਾਂ ਬੱਚੀ ਦੀ ਡੈਥ ਹੋਈ ਹੈ, ਕੀ ਸਾਰਾ ਕਾਰਨ ਹੈ?
ਮੈਂ ਡਾਕਟਰ ਚੇਤਨ ਨੰਦਾ, ਬੱਚਿਆਂ ਦਾ ਡਾਕਟਰ। ਮੇਰਾ ਹਸਪੀਟਲ ਜੇਸੀ ਨੰਦਾ ਹਸਪੀਟਲ ਹੈ। ਇਹ ਜਿਹੜਾ ਕੇਸ ਆ, ਇਹ ਬੇਸਿਕਲੀ 1.5 ਮਹੀਨੇ ਦਾ ਬੱਚਾ ਸੀਗਾ ਔਰ ਜਨਮ ਦੇ ਟਾਈਮ ਇਹਨਾਂ ਦੇ ਮੁਤਾਬਕ, ਪਰਿਵਾਰ ਮੁਤਾਬਕ ਇਹ 3 ਕਿਲੋ ਦਾ ਸੀਗਾ, ਪਰ ਜਨਮ ਤੋਂ ਬਾਅਦ ਇਹਨੇ ਦੁੱਧ ਨਹੀਂ ਪੀਤਾ, ਬਹੁਤ ਘੱਟ ਲੈਟਰਿਨ ਕਰਦਾ ਸੀ, ਸੁਸਤ ਰਹਿੰਦਾ ਸੀ। ਇਹਨਾਂ ਨੇ ਕਈ ਜਗ੍ਹਾ ਤੇ ਦਿਖਾਇਆ ਸੀਗਾ। ਕਰਦਿਆਂ ਕਰਦਿਆਂ ਇਹ ਇਹਨਾਂ ਨੇ ਦੀਨਾਨਗਰ ਵੀ ਬੱਚਿਆਂ ਦੇ ਡਾਕਟਰਾਂ ਨੂੰ ਦਿਖਾਇਆ, ਸਾਡੇ ਗੁਰਦਾਸਪੁਰ ਵੀ ਕੁਝ ਡਾਕਟਰ ਨੂੰ ਦਿਖਾਇਆ ਸੀਗਾ। ਪਰ ਫਿਰ ਇਹ ਮੇਰੇ ਕੋਲ ਇੱਕ ਦਿਨ ਆ ਗਏ ਕਿ ਡਾਕਟਰ ਸਾਹਿਬ, ਅਸੀਂ ਤੁਹਾਡਾ ਨਾਂ ਸੁਣਿਆ ਵਾ, ਸਾਡੇ ਗੁਆਂਢ ਚੋਂ ਬੱਚਾ ਠੀਕ ਹੋਇਆ ਤੇ ਅਸੀਂ ਲੈ ਕੇ ਆਏ ਆ। ਇਹਨਾਂ ਦੀ ਲੇਡੀ ਲੈ ਕੇ ਆਈ ਅੱਗੇ, ਜਿਹੜੀ ਬੱਚੇ ਦੀ ਦਾਦੀ ਸੀਗੀ। ਤੇ ਮੈਂ ਬੱਚਾ ਚੈੱਕ ਕਰਕੇ ਤੇ ਦਵਾਈਆਂ ਲਿਖ ਕੇ ਭੇਜਤੀਆਂ, ਪਰ 2 ਦਿਨ ਬਾਅਦ ਫਿਰ ਆ ਗਏ ਵੀ ਬੱਚਾ ਬਿਲਕੁਲ ਦੁੱਧ ਨਹੀਂ ਪੀ ਰਿਹਾ। ਤੇ ਜਿਸ ਦਿਨ ਆਏ ਸੀ, ਬੱਚਾ ਬੜਾ ਸੁਸਤ ਸੀਗਾ ਔਰ ਪੇਟ ਵੀ ਉਹਦਾ ਬਿਲਕੁਲ ਬੰਦ ਪਿਆ ਸੀਗਾ। ਇਹਨਾਂ ਦੇ ਮੁਤਾਬਕ ਵੀ ਇਹਨੇ ਲੈਟਰਿਨ ਨਹੀਂ ਕੀਤੀ, ਇਹ ਬਿਲਕੁਲ ਪਾਣੀ ਜਿਹਾ ਕੱਢਦਾ ਜੀ, ਲੈਟਰਿਨ ਤਾਂ ਆਂਦੀ ਨਹੀਂ ਔਰ ਨਾ ਹੀ ਇਹ ਦੁੱਧ ਪੀ ਰਿਹਾ ਬੱਚਾ। ਤੇ ਮੈਂ ਇਹਨਾਂ ਨੂੰ ਕਿਹਾ ਕਿ ਦਾਖਲ ਕਰਵਾ ਲਓ, ਦੇਖਦੇ ਹਾਂ। ਟੈਸਟਾਂ ਦੇ ਵਿੱਚ ਇਨਫੈਕਸ਼ਨ ਆਈ ਸੀਗੀ ਔਰ ਜਿੱਦਣ ਮੈਂ ਦਾਖਲ ਕੀਤਾ ਵਾ, ਇਹਨਾਂ ਨੂੰ ਸਾਰੇ ਸਾਈਨ ਕਰਵਾਏ ਵੀ ਤੁਹਾਡਾ ਬੱਚਾ ਠੀਕ ਨਹੀਂ ਹੈਗਾ, ਇੰਨੇ ਚਿਰ ਤੋਂ ਹੈਗਾ ਵਾ, ਪਰ ਮੈਂ ਕੋਸ਼ਿਸ਼ ਕਰਦਾ ਵਾਂ। ਔਰ ਜਦੋਂ ਅਸੀਂ ਦੁੱਧ ਸ਼ੁਰੂ ਕੀਤਾ ਨਾਲੀ ਪਾ ਕੇ, ਤਾਂ ਉਹਦਾ ਪੇਟ ਚੜ੍ਹ ਗਿਆ ਉਸੇ ਦਿਨ ਹੀ। ਇਹ 1 ਤਰੀਕ ਨੂੰ ਦਾਖਲ ਹੋਇਆ, 1 ਜਨਵਰੀ 2025 ਨੂੰ ਸਾਡੇ ਕੋਲ ਦਾਖਲ ਹੋਇਆ ਸੀਗਾ। ਔਰ ਪਹਿਲੇ ਦਿਨ ਹੀ ਜਦੋਂ ਅਸੀਂ ਨਾਲੀ ਪਾ ਕੇ ਦੁੱਧ ਦਿੱਤਾ ਤੇ ਇਹਦਾ ਪੇਟ ਚੜ੍ਹ ਗਿਆ, ਅਸੀਂ ਦੁੱਧ ਬੰਦ ਕਰ ਦਿੱਤਾ। ਇਹਨਾਂ ਦੀ ਬੱਚੇ ਦੀ ਦਾਦੀ ਨਾਲ ਖੜ੍ਹੀ ਸੀ, ਉਹਨੂੰ ਜਦੋਂ ਅਸੀਂ ਨਾਲੀ ਰਾਹੀਂ ਬਾਹਰ ਗੰਦ ਕੱਢਿਆ ਤਾਂ ਉਹ ਗ੍ਰੀਨ ਕਲਰ ਦਾ ਸੀਗਾ। ਤੇ ਮੈਂ ਇਹਨਾਂ ਨੂੰ ਕਿਹਾ ਕਿ ਇਹਦੀਆਂ ਨਾੜਾਂ ਬਿਲਕੁਲ ਨਹੀਂ ਚੱਲਦੀਆਂ, ਆਪਾਂ ਕੋਸ਼ਿਸ਼ ਕਰਕੇ ਦੇਖਦੇ ਹਾਂ, ਇਹਦਾ ਦੁੱਧ ਬੰਦ ਕਰਕੇ ਦੇਖਦੇ ਹਾਂ। ਦੋ ਤਿੰਨ ਦਿਨ ਹੀ ਦੁੱਧ ਨਹੀਂ ਦਿੱਤਾ ਇਹਨੂੰ, ਸਿਰਫ ਟੀਕੇ ਲਗਾਏ ਔਰ ਫਲੂਇਡ ਲਗਵਾਇਆ ਵਾ ਜਿਹੜਾ ਇਹਨੂੰ ਡੇਲੀ ਚਾਹੀਦਾ। ਹੌਲੀ ਹੌਲੀ ਇਹਦਾ ਪੇਟ ਥੱਲੇ ਆ ਗਿਆ ਔਰ ਚੌਥੇ ਪੰਜਵੇਂ ਦਿਨ, ਇਨ ਬਿਟਵੀਨ ਅਸੀਂ ਇਹਨੂੰ ਤੀਜੇ ਦਿਨ ਦੌਰਾ ਵੀ ਪਿਆ ਬੱਚੇ ਨੂੰ, ਉਹ ਵੀ ਇਹਨਾਂ ਨੂੰ ਦੱਸਿਆ ਕਿ ਬੱਚੇ ਨੂੰ ਅੱਖਾਂ ਪਰਤੀਆਂ ਵਾ, ਉਹਦੀ ਵੀ ਦਵਾਈ ਪਾਈ। ਔਰ ਇਨ ਬਿਟਵੀਨ ਅਸੀਂ ਇਹਦੇ ਟੈਸਟ ਵੀ ਕਰਾਉਂਦੇ ਰਹੇ ਕਿ ਔਰ ਇਹਦੀ ਇਨਫੈਕਸ਼ਨ ਜਿਹੜੀ ਸੀਗੀ ਹੌਲੀ ਹੌਲੀ ਜਿਹੜੀ ਉਹ ਵੱਧਦੀ ਜਾਂਦੀ ਸੀਗੀ। ਔਰ ਇਹਨਾਂ ਨੂੰ ਡੇਲੀ ਸਾਈਨ ਕਰਵਾਏ ਹੋਏ, ਪੰਜਾਬੀ 'ਚ ਲਿਖ ਕੇ ਕਰਾਏ ਹੋਏ ਵੀ ਤੁਹਾਡਾ ਬੱਚਾ ਸੀਰੀਅਸ ਹੈਗਾ ਵਾ, ਤੁਹਾਨੂੰ ਦੱਸ ਦਿੱਤਾ ਗਿਆ, ਇਹਨੂੰ ਦੁੱਧ ਨਹੀਂ ਦੇ ਰਹੇ, ਦੁੱਧ ਨਹੀਂ ਪਚਾਉਂਦਾ, ਲੈਟਰਿਨ ਨਹੀਂ ਕਰਦਾ ਪਿਆ, ਇਹ ਸੁਸਤ ਰਹਿ ਰਿਹਾ। ਇਹਨਾਂ ਦੀ ਜਿਹੜੀ ਦਾਦੀ ਸੀ ਅਕਸਰ ਸਾਈਨ ਕਰਦੀ ਸੀ, ਹਰ ਵਾਰੀ ਸਾਈਨ ਕਰਦੀ, ਭੂਆ ਤੇ ਦਾਦੀ। ਇਹ ਆਦਮੀ ਦਾਦਾ ਤੇ ਬਿਲਕੁਲ ਸਾਡੇ ਕੋਲ ਆਇਆ ਹੀ ਨਹੀਂ ਨਾ, ਨਾ ਹੀ ਮੈਨੂੰ ਮਿਲਿਆ। 6 ਤਰੀਕ ਨੂੰ ਮੈਂ ਸਵੇਰੇ ਇਹਨਾਂ ਨੂੰ ਕਿਹਾ ਕਿ ਮੈਂ ਦੁੱਧ ਪਿਲਾ ਕੇ ਦੁਬਾਰਾ ਦੇਖਣ ਲੱਗਾ, ਜੇ ਤੇ ਪਚ ਗਿਆ ਠੀਕ ਹੈ, ਨਹੀਂ ਤੇ ਫਿਰ ਇਹਨੂੰ ਭੇਜਣਾ ਪੈਣਾ, ਕਿਉਂਕਿ ਇਹ ਤਾਂ ਦੁੱਧ ਪੀਂਦਾ ਹੀ ਨਹੀਂ ਪਿਆ, ਨਾ ਹੀ ਪਚਾਉਂਦਾ ਪਿਆ। ਜਦੋਂ ਮੈਂ ਦੁਬਾਰਾ ਦੁੱਧ ਦਿੱਤਾ ਤਾਂ ਇਹਨੇ ਦੁਬਾਰਾ ਜਿਹੜਾ ਪੇਟ ਚੜ੍ਹ ਗਿਆ ਤੇ ਫਿਰ ਨਾਲੀ ਰਾਹੀਂ ਜਦੋਂ ਕੱਢਿਆ ਬਾਹਰ ਤਾਂ ਫਿਰ ਉਹ ਗ੍ਰੀਨ ਕਲਰ ਦਾ ਹੋਣ ਲੱਗ ਪਿਆ। ਸਾਡੇ ਕੋਲ ਉਹਦੀ ਵੀਡੀਓ ਵੀ ਪਈ ਆ ਸਾਰੀ। ਤਾਂ ਮੈਂ ਇਹਨਾਂ ਨੂੰ ਟੈਸਟ ਵੀ ਕਰਵਾ ਲਏ, ਟੈਸਟ 'ਚ ਵੀ ਮੈਨੂੰ ਲੱਗਾ ਕੋਈ ਇਨਫੈਕਸ਼ਨ ਜਿਹੜੀ ਹੈ ਕੰਟਰੋਲ ਨਹੀਂ ਹੋ ਰਹੀ, ਬਹੁਤ ਚੰਗੇ ਚੰਗੇ ਟੀਕੇ ਪਾਉਣ ਦੇ ਬਾਵਜੂਦ ਵੀ ਕੰਟਰੋਲ ਨਹੀਂ ਹੋ ਰਹੀ।
ਤਾਂ ਮੈਂ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਨਾ ਅੰਮ੍ਰਿਤਸਰ ਜਾਣਾ ਪੈਣਾ। ਬੇਸਿਕਲੀ ਮੈਂ ਇਹਨਾਂ ਨੂੰ ਡੀਐਮਸੀ ਦਾ ਕਿਹਾ ਸੀ ਵੀ ਤੁਸੀਂ ਬੈਸਟ ਚਲੇ ਜਾਓ ਉੱਥੇ, ਕਿਉਂਕਿ ਉੱਥੇ ਸਾਰੇ ਡਾਕਟਰਸ ਹੁੰਦੇ ਨੇ। ਪਰ ਉਹ ਕਹਿੰਦੇ ਇਹ ਦੂਰ ਬੜੀ ਆ ਜੀ, ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਇਹਨਾਂ ਦਾ ਜਿਹੜਾ ਦਾਦਾ ਸੀ ਫਿਰ ਅੱਗੇ ਆ ਗਿਆ ਜੀ, ਮੇਰੀ 27 ਸਾਲ ਦੀ ਪ੍ਰੈਕਟਿਸ ਆ, ਤੁਸੀਂ ਟੈਕਸਮ ਟੀਕਾ ਨਹੀਂ ਪਾਇਆ। ਮੈਂ ਕਿਹਾ ਟੈਕਸਮ ਦੇ ਤੇ ਇਹ ਤੋਂ ਤੇ ਕਿਤੇ ਵਧੀਆ ਟੀਕੇ ਚੱਲਦੇ, ਟੈਕਸਮ ਤੇ ਹੁਣ ਬਹੁਤ ਪਿੱਛੇ ਦਾ ਐਂਟੀਬਾਇਓਟਿਕ ਰਹਿ ਗਿਆ ਤੇ 20 ਸਾਲ ਪਹਿਲਾਂ ਚੱਲਦਾ ਸੀਗਾ। ਔਰ ਬੱਚਿਆਂ ਦੇ ਇਲਾਜ ਦੇ ਵਿੱਚ ਸਾਨੂੰ ਜ਼ਿਆਦਾ ਪਤਾ, ਸਾਨੂੰ 20-25 ਸਾਲ ਹੋ ਗਏ। ਤੁਸੀਂ ਆਰਐਮਪੀ ਜੇ ਠੀਕ ਹੈ ਪਿੰਡ ਕਰਦੇ ਹੋਗੇ ਪ੍ਰੈਕਟਿਸ, ਪਰ ਸਾਡੀ ਜੋ ਸਪੈਸ਼ਲਟੀ ਉਹ ਸਾਨੂੰ ਪਤਾ ਹੈਗੀ ਆ। ਉਹ ਜਿੱਦ ਕਰਨ ਲੱਗ ਪਿਆ ਕਿ ਮੇਰੇ ਹਿਸਾਬ ਨਾਲ ਟ੍ਰੀਟਮੈਂਟ ਕਰੋ ਜੀ, ਮੈਂ ਤੁਹਾਨੂੰ ਕਰਾਉਂਦਾ ਵਾਂ, ਬੱਚਾ ਵੀ ਇੱਥੇ ਰੱਖਣਾ, ਮੈਂ ਲੈ ਕੇ ਨਹੀਂ ਜਾਣਾ, ਤੁਸੀਂ ਮੇਰੇ ਹਿਸਾਬ ਨਾਲ ਕਰੋ, ਇਹਨੇ ਠੀਕ ਹੋ ਜਾਣਾ।
ਮੌਤ ਦਾ ਕਾਰਨ ਕੀ ਮੰਨਦੇ ਹੋ?
ਮੈਂ ਇਹਨੂੰ ਫਿਰ ਚਲੋ ਸਮਝਾ ਕੇ ਇਹਨੂੰ ਅੰਮ੍ਰਿਤਸਰ ਭੇਜ ਦਿੱਤਾ। ਤੇ ਮੌਤ ਦਾ ਕਾਰਨ ਉੱਥੇ ਜਾ ਕੇ ਵੀ ਇਹ ਬੱਚਾ ਜਿਹੜਾ ਸੀਗਾ ਕਾਫੀ ਤੰਗ ਸੀਗਾ, ਉਹਨਾਂ ਨੇ ਫਿਰ ਵੈਂਟੀ ਕਰ ਦਿੱਤਾ, ਵੈਂਟੀਲੇਟਰ ਤੇ ਰਿਹਾ ਬੱਚਾ ਇਹ। ਔਰ ਕੱਲ ਜਿਹੜਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਡੈਥ ਹੋ ਗਈ ਆ। ਹੁਣ ਇਹਦਾ ਮੌਤ ਦਾ ਕਾਰਨ ਬੇਸਿਕਲੀ ਹੈਗਾ ਕਿ ਬੱਚਾ ਜਨਮ ਤੋਂ ਹੀ ਜਿਹੜਾ ਸੀ ਜਮਾਂਦਰੂ ਹੀ ਉਹ ਸਹੀ ਨਹੀਂ ਸੀਗਾ, ਉਹਦੀ ਪਾਚਨ ਸ਼ਕਤੀ ਬਿਲਕੁਲ ਨਹੀਂ ਸੀ। ਔਰ ਉਹਦੇ 'ਚ ਕੁਝ ਫੀਚਰ ਜਿਹੜੇ ਡਾਊਨ ਸਿੰਡਰੋਮ ਹੁੰਦਾ ਇੱਕ ਬੱਚਿਆਂ 'ਚ, ਜਿਹਦੇ 'ਚ ਉਹਦੀਆਂ ਜਿਹੜੇ ਬੋਡੀ ਦੀ ਪਾਵਰ ਹੁੰਦੀ ਹੈ ਲੜਨ ਦੀ ਬਿਲਕੁਲ ਘੱਟ ਹੁੰਦੀ ਆ, ਉਹਦਾ ਹਾਰਟ ਕਮਜ਼ੋਰ ਹੁੰਦਾ ਵਾ। ਬੱਚੇ ਦੇ ਉਦਾਂ ਦੇ ਫੀਚਰ ਸੀਗੇ, ਅਬਨਾਰਮਲ ਬੱਚਾ ਸੀਗਾ ਬੇਸਿਕਲੀ। ਤਾਂ ਮੌਤ ਦਾ ਕਾਰਨ ਉਹਦਾ ਹੌਲੀ ਹੌਲੀ, ਕਿਉਂਕਿ ਕਾਫੀ ਸਮੇਂ ਤੋਂ ਦੁੱਧ ਨਹੀਂ ਪੀ ਰਿਹਾ, ਇਨਫੈਕਸ਼ਨ ਸੀਗੀ ਉਹਨੂੰ, ਉਹ ਜਾ ਨਹੀਂ ਰਹੀ। ਜੇ ਕੋਈ ਮੈਡੀਸਨ ਵੀ ਦਿੰਦੇ ਆ, ਉਹਨੂੰ ਲੱਗਦੀ ਨਹੀਂ ਪਈ, ਕਿਉਂਕਿ ਉਹ ਅੰਦਰ ਪਾਵਰ ਹੋਏਗੀ ਤੇ ਲੱਗੇਗੀ ਨਾ। ਮੌਤ ਦਾ ਕਾਰਨ ਇਹੀ ਹੈ ਕਿ ਬੱਚਾ ਬਹੁਤ ਕਮਜ਼ੋਰ ਸੀ ਤੇ ਇਨਫੈਕਸ਼ਨ ਕਰਕੇ ਅਖੀਰ ਤੇ ਉਹ ਉਹਦੇ
ਕਹਿੰਦੇ ਵੀ ਇੱਥੋਂ ਜਿਹੜੇ ਡਾਕਟਰ ਹੈਗੇ ਨੇ ਇੱਥੋਂ ਦੇ, ਉਹਨਾਂ ਨੇ ਸਪੈਸ਼ਲੀ ਜਿਹੜੇ ਡਾਕਟਰ ਹੈਗੇ ਉਹਨਾਂ ਨੇ ਲਿਖ ਕੇ ਦਿੱਤਾ ਵਾ ਵੀ ਇਹ ਬੱਚੇ ਦਾ ਬੀਪੀ ਵੀ ਇੱਕਦਮ ਡਾਊਨ ਹੋ ਗਿਆ, ਉਹਨੂੰ ਜਿਹੜਾ ਇੱਕਦਮ ਸ਼ੂਗਰ ਜਿਹੜੀ ਵੱਧ ਗਈ ਆ, ਇਲਾਜ ਜਿਹੜਾ ਸਹੀ ਨਹੀਂ ਕੀਤਾ ਗਿਆ।
ਉਹਨਾਂ ਨੂੰ ਕਹੋ ਜੀ ਜੇ ਲਿਖ ਕੇ ਦਿੱਤਾ ਤਾਂ ਤੁਸੀਂ ਲਿਖਤੀ ਸਾਨੂੰ ਦੇ ਦਿਓ, ਤੁਸੀਂ ਤਾਂ ਪੱਤਰਕਾਰ ਜੇ, ਤੁਹਾਨੂੰ ਤਾਂ ਦੇਣ ਨਾ ਲਿਖਤੀ। ਗੱਲੀ ਬਾਤੀ ਤੇ ਨਹੀਂ ਨਾ ਗੱਲ ਬਣਦੀ ਹੈਗੀ, ਜੇ ਲਿਖਤੀ ਹੈਗਾ ਤਾਂ ਤੁਹਾਨੂੰ ਦੇਣ, ਹਨਾ। ਮੈਂ ਜ਼ਿੰਮੇਵਾਰ ਹਾਂ ਜੇ ਉਹਨਾਂ ਲਿਖਤੀ ਦਿੱਤਾ ਤਾਂ। ਜੇ ਉਹਨਾਂ ਨੇ ਲਿਖਤੀ ਦਿੱਤਾ ਕਿ ਮੇਰਾ ਇਲਾਜ ਗਲਤ ਆ, ਮੇਰੇ ਕਾਰਨ ਹੋਇਆ, ਤਾਂ ਮੈਂ ਜ਼ਿੰਮੇਵਾਰ ਹੈਗਾ ਜੀ ਸਾਰੇ ਵਾਸਤੇ, ਠੀਕ ਹੈ ਜੀ। ਕਿਉਂਕਿ ਮੈਨੂੰ ਪਤਾ ਹੈ ਕਿ ਮੈਨੂੰ ਵੀ 20-25 ਸਾਲ ਹੋ ਚੁੱਕੇ ਆ ਪ੍ਰੈਕਟਿਸ ਕਰਦੇ ਆ ਔਰ ਇਲਾਜ ਕਰਦੇ ਆ। ਮੈਂ ਕੋਈ ਹਜ਼ਾਰਾਂ ਹੀ ਬੱਚੇ ਦਾਖਲ ਕੀਤੇ ਆ ਔਰ ਮੈਂ ਕੋਈ ਕੱਲ ਦਾ ਬੱਚਾ ਤਾਂ ਹੈ ਨਹੀਂ ਆ, ਮੇਰਾ ਵੀ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਵਾ। ਔਰ ਕੋਈ ਗੱਲ ਨਹੀਂ, ਜੇ ਉਹਨਾਂ ਨੇ ਲਿਖ ਕੇ ਦਿੱਤਾ ਤੇ ਲਿਆਓ ਸਾਡੇ ਕੋਲ, ਮੈਂ ਜ਼ਿੰਮੇਵਾਰੀ ਲਵਾਂਗਾ ਪੂਰੀ।